ਮੰਗਿਆ ਅੱਜ ਅਸੀਂ 1000 ਰੁਪਏ ਜਿਹੜਾ ਇਹਨਾਂ ਨੇ ਵਾਦਾ ਕੀਤਾ ਸੀ ਉਹ 1000 ਰੁਪਏ ਅਜੇ ਤੱਕ ਕਿਸੇ ਦੇ ਅਕਾਊਂਟ ਵਿੱਚ ਪਿਆ ਨਹੀਂ ਹੈ ਬਲਕਿ ਬਹੁਤ ਕੁਝ ਇਤਦਿਆ ਕੱਲੋ ਸਾਹਮਣੇ ਆਈਆਂ ਜੋ ਕਿ ਨਹੀਂ ਆਣੀਆਂ ਚਾਹੀਦੀਆਂ ਸੀ ਮਹਿਲਾਵਾਂ ਨੂੰ ਅਜੇ ਤੱਕ ਹਜ਼ਾਰ-ਹਜ਼ਾਰ ਰੁਪਏ ਨਾ ਮਿਲਣ ਕਰਕੇ ਜਮਰੀ ਸਰ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਖਿਲਾਫ ਮਹਿਲਾਵਾਂ ਨੇ ਕੀਤਾ ਰੋਸ ਪ੍ਰਦਰਸ਼ਨ ਸੀਐਮ ਭਗਵੰਤ ਮਾਨ ਨੂੰ ਮਹਿਲਾਵਾਂ ਨੇ ਯਾਦ ਕਰਵਾਇਆ ਵਾਦਾ ਤੁਹਾਨੂੰ ਦੱਸਦੇ ਕਿ ਸੀਐਮ ਭਗਵੰਤ ਮਾਨ ਨੇ 2022 ਦੀਆਂ ਚੋਣਾਂ ਤੋਂ ਪਹਿਲਾਂ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਉਹਨਾਂ ਦੀ ਸਰਕਾਰ ਆਉਣ ਤੇ ਹਰ ਮਹੀਨੇ ਹਰ ਮਹਿਲਾਵਾਂ ਨੂੰ ਹਜ਼ਾਰ-ਹਜ਼ਾਰ ਰੁਪਏ ਦਿੱਤਾ ਜਾਵੇਗਾ ਤੇ ਅੱਜ 2 ਸਾਲ ਬੀਤ ਜਾਣ ਤੋਂ ਬਾਅਦ ਵੀ ਸੀਐਮ ਭਗਵੰਤ ਮਾਨ ਨੇ ਇਹ ਵਾਅਦਾ ਅਜੇ ਤੱਕ ਪੂਰਾ ਨਹੀਂ ਕੀਤਾ ਤੇ ਜਿਸ ਤੋਂ ਬਾਅਦ ਅਕੀਆਂ ਹੋਈਆਂ ਮਹਿਲਾਵਾਂ ਨੇ ਅੱਜ ਅੰਮ੍ਰਿਤਸਰ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਕਲਪ ਪ੍ਰਦਰਸ਼ਨ ਕੀਤਾ ਤੇ ਕਿਹਾ ਕਿ ਜਿਹੜਾ ਸੀਐਮ ਭਗਵੰਤ ਮਾਨ ਨੇ ਮਹਿਲਾਵਾਂ ਦੇ ਨਾਲ ਵਾਅਦਾ ਕੀਤਾ ਸੀ ਇੱਕ-ਇੱਕ ਹਜ਼ਾਰ ਰੁਪਏ ਦੇਣ ਦਾ ਉਹ ਪੰਜਾਬ ਸਰਕਾਰ ਜਲਦ ਪੂਰਾ ਕਰੇ ਮੈਂ ਜੀਤ ਕੋ ਸੰਦੂ ਅੱਛੀਆ ਪੰਜਾਬ ਦੀ ਮਹਿਲਾ ਮੋਰਚਾ ਵੱਲੋਂ ਅੱਜ ਸਦੀ ਭਰ ਭਾਰੀ ਅੱਜ ਦੇ ਦਿਨ ਤੁਸੀਂ ਦੇਖ ਰਹੇ ਹੋ ਕਿ ਅਸੀਂ ਸਾਰੀਆਂ ਭੈਣਾਂ ਨੇ ਪ੍ਰੋਟੈਸਟ ਕੀਤਾ ਹੈ ਤੇ ਕਿਹਨਾ ਕਿ ਭਗਵਾਨ ਤਮਨ ਸਰਕਾਰ ਫੇਲਿਅਰ ਹੋਈ ਹੈ ਤੇ ਹਰ ਇੱਕ ਵਾਦੇ ਤੇ ਫੇਲ ਹੋਈ ਹੈ ਉਹਨੇ ਕੋਈ ਵੀ ਵਾਦਾ ਪੂਰਾ ਨਹੀਂ ਕੀਤਾ ਧੰਨਵਾਦ ਪਹਿਲੇ ਨੀਲੇ ਕਾਟਾ ਨੂੰ ਲੈ ਕੇ ਲੋਕ ਰੋਂਦੇ ਰਹੇ ਕਿਨਾਂ ਦੇ ਨਾਲ ਨੀਲੇ ਕਾਟ ਕਟਵਾ ਦਿੱਤੇ ਹੋਨ ਨਗਰੀ ਦੇ ਆਮ ਲੋਕ ਸਭਾ ਇਲੈਕਸ਼ਨ ਆਉਣ ਦੇ ਨਾਤੇ ਇਹਨਾਂ ਨੇ ਨੀਲੇ ਕਾਰਡ ਦੀ ਸ਼ੁਰੂਆਤ ਕੀਤੀ ਹੈ ਪਰ ਇਹ ਵੀ ਨਹੀਂ ਪਤਾ ਕਿ ਇਸ ਇਲੈਕਸ਼ਨ ਤੱਕ ਹੈ ਕਿ ਬਾਅਦ ਚੋਂ ਤੱਕ ਹੈ ਇਸੇ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ ਤੇ ਉਹ ਮੰਗਿਆ ਅੱਜ ਅਸੀਂ 1000 ਰੁਪਏ ਜਿਹੜਾ ਇਹਨਾਂ ਨੇ ਵਾਦਾ ਕੀਤਾ ਸੀ ਉਹ 1000 ਰੁਪਏ ਅਜੇ ਤੱਕ ਕਿਸੇ ਦੇ ਅਕਾਊਂਟ ਵਿੱਚ ਪਿਆ ਨਹੀਂ ਹੈ ਬਲਕਿ ਬਹੁਤ ਕੁਝ ਇਦਾਂ ਦੀਆਂ ਗੱਲਾਂ ਸਾਹਮਣੇ ਆਈਆਂ ਜੋ ਕਿ ਨਹੀਂ ਆਉਣੀਆਂ ਚਾਹੀਦੀਆਂ ਸੀ 26 ਜਨਵਰੀ ਨਵੀਨਾਂ ਨੇ ਆਪਣਾ ਬਿਆਨ ਦੇ ਕੇ ਸਪੀਚ ਦੇ ਕੇ ਬਹੁਤ ਗਲਤ ਮੈਸੇਜ ਕੀ ਅਗਰ ਕੋਈ ਗਰਭਤੀ ਮਹਿਲਾ ਦਾ ਮੈਂ ਮੇਰੀ ਵਾਈਫ ਜਿਹੜੀ ਐ ਗਰਭਤੀ ਹੋਇਆ 7 ਮਹੀਨੇ ਦੀ ਮੈਂ ਉਹਦਾ ਟੈਸਟ ਨਹੀਂ ਕਰਵਾਇਆ ਭਗਵਾਨਤਮਨ ਜੀ ਕੌਣ ਟੈਸਟ ਕਰਵਾਉਂਦਾ ਸਾਡੇ ਦੇਸ਼ ਵਿੱਚ ਟੈਸਟ ਕਰਵਾਣਾ ਸਾਨੂੰ ਇਹਨਾਂ ਨੂੰ ਅਪਰਾਧ ਹੈ ਇੰਨਾ ਹੀ ਤੁਹਾਨੂੰ ਨਹੀਂ ਪਤਾ ਤੇ ਤੁਹਾਨੂੰ ਹੋਰ ਕੀ ਪਤਾ ਤੁਹਾਨੂੰ ਸਿਰਫ ਇੰਨਾ ਪਤਾ ਹੈ ਕਿ ਪੈਸੇ ਲਵੋ ਲੋਨ ਲਵੋ ਸੈਂਟਰ ਸਰਕਾਰ ਦੇ ਪੈਸੇ ਚੱਕੋ ਤੇ ਆਪਣੇ ਸਾਰੇ ਵਿਕਾਪਨਾ ਦੇ ਨਾਮ ਆਪਣੇ ਮੋਟਲੇ ਖਰਚੇ ਪੂਰੇ ਕਰੋ ਇਸ ਤੋਂ ਇਲਾਵਾ ਤੁਸੀਂ ਜਨਤਾ ਵਾਸਤੇ ਕੁਝ ਨਹੀਂ ਕਰ ਸਕਦੇ। ਇੰਡਸਟਰੀ ਅੰਮ੍ਰਿਤਸਰ 'ਕਿ ਬਾਹਰ ਜਾਂਦੀ ਜਾ ਰਹੀ ਹੈ। ਲੋਕ ਡਰ ਨਾਲ ਨਾਲ ਕੰਮ ਕਰਦੇ ਸਾਡੇ ਡਿਪਾਰਟਮੈਂਟ ਦੇ ਇੱਕ ਮਾਂ ਦੇ ਲੋਕ ਇੰਡਸਟਰੀ ਸੀਸੀ ਕਰਕੇ ਬਾਹਰ ਜਾਂਦੀ ਜਾ ਰਹੀ ਹੈ ਜਦੋਂ ਭਗਵਾਨ ਜੀ ਦਾ ਧਿਆਨ ਪੰਜਾਬ ਵਿੱਚ ਨਾ ਹੋ ਕੇ ਕੇਜਰੀਵਾਲ ਦੇ ਨਾਲ ਹੋਸਟੇਜਾਂ ਚਾਕੇ ਆਪਣਾ ਆਪਣਾ ਪ੍ਰਸਾਰ ਕਰਦੇ ਨੇ ਜਿਹੜਾ ਪੰਜਾਬ ਦਾ ਪੈਸਾ ਹੈ ਉਹ ਸਾਰਾ ਹੋਰ ਪਾਸੇ ਵੀ ਆਪਣਾ ਤੇ ਲਾਇਆ ਜਾਂਦਾ ਹੈ ਕੇਜਰੀਵਾਲ ਦੇ ਨਾਮ ਜਾ ਜਾ ਕੇ ਅੱਜ ਕੇਜਰੀਵਾਲ ਦੀ ਹਾਲਾਤ ਕੀ ਬਣੇ ਹੋਏ ਨੇ ਉਹਨਾਂ ਕੋਲ ਪੈਸਾ ਨਹੀਂ ਹੈ ਕਿਉਂਕਿ ਉਹ ਬਹੁਤ سارے ਘਟਾਲਿਆਂ 'ਚ ਫਸ ਚੁੱਕੇ ਨੇ ਖਾਸ ਕਰਕੇ ਸ਼ਰਾਬ ਘਟਾਲੇ ਤੁਸੀਂ ਦੇਖਦੇ ਹੋ ਆ ਆਵੇ ਪਾਰਟੀ ਦਾ ਨਾਮ ਆਂਦਾ ਹੈ ਇੱਕ ਜਦੋਂ ਪੰਜਾਬ ਆ ਵੀ ਤਾਂ ਨਾਮ ਆਵੇ ਤੇ ਪੰਜਾਬ ਦਾ ਸਾਰਾ ਪੈਸਾ ਫੋਰਸ ਸਟੇਟਾਂ ਵਿੱਚ ਲੱਗੀ ਜਾ ਰਿਹਾ ਹੈ ਤੇ ਪੰਜਾਬ ਵਾਸਤੇ ਕੁਝ ਵੀ ਨਹੀਂ ਹੈ ਕਿਸੇ ਕਰਕੇ ਜਦ ਪੰਜਾਬ ਵਿੱਚ ਕੋਈ ਰੋਜ਼ਗਾਰ ਨਹੀਂ ਹੋਏਗਾ ਕਾਰੋਬਾਰੀ ਨਹੀਂ ਹੋਏਗਾ ਇੰਡਸਟਰੀ ਹੋਰ ਪਾਸੇ ਜਾਣਗੀ